Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਾਸ਼ਣ ਨੂੰ ਲੈ ਕੇ, ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿਹੜੀ ਹੈ ਸਹੁੰ ਚੁੱਕੀ ਹੈ, ਉਹਦੇ ਬਾਰੇ ਤੁਹਾਨੂੰ ਜ਼ਰੂਰ ਮੈਂ ਅਪਡੇਟ ਕਰਨਾ ਹੈ। ਕੁਝ ਚੀਜ਼ਾਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਗੁਪਤ ਤਰੀਕੇ ਦੇ ਨਾਲ ਜਿਹੜੀ ਹੈ ਉਹ ਸਹੁੰ ਚੱਕੀ ਹੈ। ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੇ ਆਪਣੇ ਚੈਂਬਰ ਦੇ ਵਿੱਚ ਜਿਹੜੀ ਹੈ ਉਹਨਾਂ ਨੂੰ ਸਹੁੰ ਚੁਕਾਈ ਹੈ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਵੀਡੀਓ, ਕੋਈ ਫੋਟੋ ਜਿਹੜਾ ਹੈ ਸਹੁੰ ਚੁੱਕਦਿਆਂ ਦਾ ਸਾਹਮਣੇ ਨਹੀਂ ਆਇਆ। ਸਾਡੇ ਕਈ ਲੋਕ ਕਹਿੰਦੇ ਨੇ ਕਿ ਇਹ ਬਹੁਤ ਵੱਡੀ ਚਾਲ ਖੇਡੀ ਗਈ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ। ਉਹਨਾਂ ਨੇ ਅਸਲ 'ਚ ਅਹੁਦੇ ਦੀ ਸਹੁੰ ਜਿਹੜੀ ਹੈ ਨਹੀਂ ਚੁੱਕੀ, ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ। ਤੇ ਮੈਂ ਇਹ ਬੇਨਤੀ ਸਾਂਝੀ ਕਰਾਂਗਾ, ਕਿਉਂਕਿ ਪੰਜਾਹ ਮਿੰਟ ਤੱਕ ਮੀਡੀਆ ਦੇ ਮੁਤਾਬਕ ਗੱਲਬਾਤ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਪਿਤਾ, ਉਹਨਾਂ ਦੇ ਚਾਚਾ, ਪਰਿਵਾਰਕ ਮੈਂਬਰ ਜਿਹੜੇ ਸ਼ਾਇਦ ਹੋਰ ਸੀ, ਉਹਨਾਂ ਨਾਲ ਹੋਈ ਹੈ। ਜੇ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ ਤਾਂ ਐਡੀ ਦੂਰੋਂ ਕਿਉਂ ਲਿਆਂਦਾ ਗਿਆ? ਤੇ ਚਲੋ ਲਿਆਂਦਾ ਵੀ ਗਿਆ, ਜੇ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ ਤੇ ਅੰਮ੍ਰਿਤਪਾਲ ਸਿੰਘ ਆਪਣੇ ਮਾਤਾ ਪਿਤਾ ਨੂੰ ਦੱਸ ਹੀ ਸਕਦੇ ਸੀ, ਪਰਿਵਾਰ ਵਾਲਿਆਂ ਨੂੰ ਵੀ ਮੈਂ ਸਾਨੂੰ ਇਹਨਾਂ ਨੇ ਸਹੁੰ ਨਹੀਂ ਚੁਕਵਾਈ, ਵੈਸੇ ਹੀ ਅੰਦਰ ਲਿਜਾ ਕੇ ਜਿਹੜਾ ਮੋੜ ਦਿੱਤਾ ਗਿਆ। ਸਾਡੇ ਕੁਝ ਲੋਕ ਇਹ ਕਹਿ ਰਹੇ ਨੇ, ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਵੀਡੀਓਗ੍ਰਾਫੀ, ਫੋਟੋਗ੍ਰਾਫੀ ਜਿਹੜੀ ਹੈ ਤਾਂ ਜਨਤਕ ਨਹੀਂ ਕੀਤੀ ਸਹੁੰ ਚੁੱਕਦਿਆਂ ਦੀ, ਵੀ ਸ਼ਾਇਦ ਉਹਨਾਂ ਨੂੰ ਭੁਲੇਖੇ ਵਿੱਚ ਰੱਖਿਆ ਗਿਆ ਹੈ ਤੇ ਸ਼ਾਇਦ ਉਹਨਾਂ ਨੂੰ ਸਹੁੰ ਜਿਹੜੀ ਹੈ ਅੰਦਰ ਖਾਤੇ ਚੁਕਾਈ ਗਈ ਹੈ, ਜਿਸ ਦਾ ਕੋਈ ਰਿਕਾਰਡ ਨਾ ਰਹੇ ਤੇ ਆਉਣ ਵਾਲੇ ਦਿਨਾਂ ਵਿੱਚ ਇਹਦਾ ਖਮਿਆਜਾ ਸਾਨੂੰ ਭੁਗਤਣਾ ਪਏਗਾ। ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਸੋ ਸਾਧ ਸੰਗਤ, ਜੋ ਕੋਈ ਮਰਜ਼ੀ ਕਵੇ, ਉਹ ਪਰਮਾਤਮਾ ਸੱਚ ਜਾਣਦਾ ਵੀ ਅਸਲ ਜਿਹੜਾ ਕਾਰਨ ਕੀ ਹੈ, ਸੱਚਾਈ ਕੀ ਹੈ। ਸਾਧ ਸੰਗਤ, ਜੇ ਸਰਕਾਰਾਂ ਵੀ ਪੂਰੀਆਂ ਆਪਣੇ ਆਪ ਨੂੰ ਚੰਟ ਸਮਝਦੀਆਂ ਨੇ ਤਾਂ ਇਹਨਾਂ ਤੋਂ ਚੰਟ ਉੱਤੇ ਪਰਮਾਤਮਾ ਬੈਠਾ ਹੈ। ਉਹ ਪਰਮਾਤਮਾ ਬੈਠਾ ਹੈ ਜਿਸ ਨੇ ਇਨਸਾਫ ਕਰਨਾ ਹੈ। ਤੇ ਸਾਧ ਸੰਗਤ, ਜੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ, ਪੰਥ ਨਾਲ, ਪੂਰੀ ਸੰਗਤ ਨਾਲ, ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਇਹ ਲੋਕ ਧੋਖਾ ਕਰਨਗੇ ਤੇ ਯਾਦ ਰੱਖਿਓ ਫਿਰ ਭੁਗਤਣਾ ਇੱਥੇ ਹੀ ਪੈਣਾ ਹੈ। ਆਪਣੀ ਸੱਤਾ ਇਹ ਲੋਕ ਬਚਾ ਨਹੀਂ ਪਾਉਣਗੇ। ਇਹ ਤੁਸੀਂ ਅੱਜ ਗੱਲ ਨੋਟ ਕਰ ਲਿਓ ਕਿ ਰੱਬ ਦੀ ਮਾਰ ਹੇਠ ਜਿਹੜਾ ਹੈ ਉਹ ਫਿਰ ਇਹ ਲੋਕ ਆਉਣ ਹੀ ਵਾਲੇ ਨੇ। ਰੱਬ ਜਿਹੜਾ ਹੈ ਉਹ ਬਹੁਤ ਜਲਦੀ ਇਹੋ ਜਿਹੇ ਲੋਕਾਂ ਨੂੰ ਆਪਣੀ ਮਾਰ ਹੇਠ ਲੈਂਦਾ ਜਿਹੜੇ ਲੋਕਾਂ ਦੇ ਫਤਵੇ ਦਾ ਕਤਲ ਕਰਦੇ ਨੇ, ਜਿਹੜੇ ਲੋਕਾਂ ਦੇ ਫਤਵੇ ਨੂੰ ਵੀ ਨਕਾਰ ਦਿੰਦੇ ਨੇ, ਸੰਗਤ ਦੇ ਫਤਵੇ ਨੂੰ ਜਿਹਨਾਂ ਲੋਕਾਂ ਨੇ ਨਕਾਰਿਆ। ਤੇ ਸਾਧ ਸੰਗਤ ਯਾਦ ਰੱਖਿਓ ਵੀ ਉਹਨਾਂ ਲੋਕਾਂ ਦੇ ਲਈ ਜਿਹੜੀਆਂ ਇਹ ਚੀਜ਼ਾਂ ਫਿਰ ਤਿਆਰ ਨੇ, ਬਿਲਕੁਲ ਤਿਆਰ ਨੇ।
ਸਮਝ ਲੈਣਾ ਪਏਗਾ ਸਾਨੂੰ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਸਹੁੰ ਚੁੱਕੀ ਹੈ ਤੇ ਹੁਣ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਐਨ ਐਸ ਏ ਤੋਂ ਮੁਕਤ ਕਰਕੇ ਉਹਨਾਂ ਦੇ ਉੱਤੇ ਬਾਕੀ ਕੇਸਾਂ ਦੀ ਜਿਹੜੀ ਪੈਰਵੀ ਹੈ ਚਲੋ ਚੱਲੇ, ਤੇ ਉਹਨਾਂ ਨੂੰ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਬਣ ਕੇ ਪਹਿਲ ਕਦਮੀ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ। ਪੰਜਾਬ ਸਰਕਾਰ ਨੂੰ ਵੱਡਾ ਦਿਲ ਕਰਕੇ ਕਹਿਣਾ ਚਾਹੀਦਾ ਵੀ ਅਸੀਂ ਅੰਮ੍ਰਿਤਪਾਲ ਸਿੰਘ ਤੋਂ ਐਨ ਐਸ ਏ ਹਟਾਉਂਦੇ ਹਾਂ ਜੀ, ਖਡੂਰ ਸਾਹਿਬ ਦੇ ਲੋਕਾਂ ਦੇ ਫਤਵੇ ਨੂੰ ਮੱਦੇਨਜ਼ਰ ਰੱਖਦੇ ਹੋਏ, ਖਡੂਰ ਸਾਹਿਬ ਦੀ ਸੀਟ ਦੇ ਲੋਕਾਂ ਨੇ ਜੋ ਫਤਵਾ ਦਿੱਤਾ ਹੈ ਉਹਨਾਂ ਦੇ ਅੱਗੇ ਝੁਕਦੇ ਹੋਏ, ਠੀਕ ਹੈ ਜੇ ਗਿਲੇ ਸ਼ਿਕਵੇ ਨੇ ਤਾਂ ਅੰਮ੍ਰਿਤਪਾਲ ਨਾਲ ਨੇ, ਪਰ ਲੋਕਾਂ ਦੇ ਫਤਵੇ ਮੂਹਰੇ ਅਸੀਂ ਸਿਰ ਝੁਕਾਉਂਦੇ ਹਾਂ, ਅਸੀਂ ਐਨ ਐਸ ਏ ਖਤਮ ਕਰਦੇ ਹਾਂ ਤਾਂ ਜੋ ਲੋਕਾਂ ਦੇ ਫਤਵੇ ਨੂੰ ਉਹ ਕਬੂਲਦੇ ਹੋਏ ਸੰਸਦ ਦੇ ਵਿੱਚ ਜਾ ਕੇ ਉਹਨਾਂ ਦੀ ਆਵਾਜ਼ ਬਣ ਕੇ ਗੂੰਜ ਸਕਣ। ਅਸੀਂ ਵੱਡਾ ਦਿਲ ਦਿਖਾਉਂਦੇ ਹਾਂ ਤੇ ਅਸੀਂ ਆਪਣਾ ਵੱਡਾ ਦਿਲ ਕਰਕੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਰਿਹਾ ਕਰਦੇ ਹਾਂ। ਜੇ ਇਹ ਕੰਮ ਕਰ ਲੈਣ ਲੈ ਪੰਜਾਬ ਦੇ ਵਿੱਚ ਬੱਲੇ ਬੱਲੇ ਹੋ ਜੂ ਪੰਜਾਬ ਸਰਕਾਰ ਦੀ। ਗ੍ਰਾਫ ਹੁਣ ਨੀਚਾ ਹੋ ਗਿਆ ਨਾ, ਨੀਵਾਂ ਹੋ ਗਿਆ, ਵੋਟ ਸ਼ੇਅਰ ਵੀ ਘਟ ਗਿਆ। ਹੁਣ ਜਿਮਨੀ ਚੋਣਾਂ ਦੇ ਵਿੱਚ ਪਤਾ ਲੱਗ ਜੂ ਹੋਰ ਵੀ ਕਿ ਆਖਰ ਕੀ ਇਹਨਾਂ ਨੇ ਖੱਟਿਆ, ਕੀ ਕਮਾਇਆ ਹੈ। ਖੈਰ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿਹੜੀ ਹੈ ਸਹੁੰ ਚੁੱਕ ਲਈ ਹੈ ਤੇ ਹੁਣ ਜ਼ਰੂਰਤ ਹੈ ਉਹਨਾਂ ਤੇ ਐਨ ਐਸ ਏ ਨੂੰ ਖਤਮ ਕਰਵਾ ਕੇ ਕਾਨੂੰਨੀ ਰਾਹ ਦੇ ਰਾਹੀਂ ਕਿ ਉਹ ਸੰਸਦ ਦੇ ਲੋਕਾਂ ਦੇ ਵਿੱਚ, ਸੰਸਦ ਦੇ ਵਿੱਚ ਬੈਠ ਕੇ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ। ਇਹ ਇਸ ਵਿਸ਼ੇ ਤੇ ਆਪਾਂ ਗੌਰ ਕਰੀਏ। ਕਾਨੂੰਨੀ ਮਾਹਰਾਂ ਨੂੰ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।